ਖੰਨੇ ਮੰਡੀ ਲੱਗੀ ਆ ਤੇ ਇੱਕ ਮੰਡੀ ਅੱਜ ਲੱਗੀ ਹੋਈ ਆ ਸੱਜਣੋ ਤੁੰਗਾਹੇੜੀ। ਤੁੰਗਾਹੇੜੀ ਜਿਹੜੀ ਮੰਡੀ ਲੱਗੀ ਆ ਨਾ, ਉਹ ਲੱਗੀ ਆ ਬਾਈ ਜਰਸੀਆਂ ਦੀ। 14 ਨਗ ਨੇ ਅੱਜ ਬਾਈ ਕੋਲੇ ਜਰਸੀਆਂ ਦੇ। ਇੱਕ ਹੈਗੀ ਆ ਵੱਡੇ ਕੱਦ ਵਾਲੀ HF ਸੱਜਣੋ। ਤੇ ਇਹਨਾਂ 14 ਚ ਜੇ ਮੈਂ ਗੱਲ ਕਰ ਲਾਂ ਨਾ, ਤੋਕੜ ਗੱਬਣ ਤੋਂ ਲਾ ਕੇ, ਪਹਿਲਣ ਤੋਂ ਲਾ ਕੇ, ਜਰਸੀ ਚ ਯਾਰ ਜਿੰਨੇ ਕ ਬ੍ਰਾਂਡ ਪੈਂਦੇ ਨੇ, ਅੱਜ ਇੱਥੇ ਤੁਹਾਨੂੰ ਸਾਰੇ ਬ੍ਰਾਂਡ ਮਿਲਣਗੇ। ਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆਂ ਫੇਰ ਦੁਬਾਰੇ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। ਜੇ ਗੱਲ ਕਰ ਲਾਂ ਸੱਜਣੋ, ਇਸ ਘਰ ਚੋਂ ਅਣਗਿਣਤ ਵੀਡੀਓ ਆਪਣੀਆਂ ਬਣ ਚੁੱਕੀਆਂ ਨੇ ਚੈਨਲ ਤੇ। ਤੇ ਕੰਮ ਦੀ ਗੱਲ ਕਰ ਲਾਂ ਸੱਜਣਾ ਦਾ, ਯਾਰ ਕੰਮ ਵੀ ਇੱਕ ਨੰਬਰ ਦਾ ਸਾਫ਼ ਸੁਥਰਾ ਕੰਮ ਆ ਤੇ ਸ਼ਿਕਾਇਤ ਸੱਜਣਾ ਦੀ ਅੱਜ ਤੱਕ ਕੋਈ ਮਿਲੀ ਨਹੀਂ। ਤੇ ਬਾਕੀ ਤੁਹਾਨੂੰ ਪਤਾ ਜਿੱਥੋਂ ਆਪਾਂ ਵੀਡੀਓ ਬਣਾਉਣੇ ਆ ਯਾਰ, ਕਹਿ ਵੀ ਦਿੰਨੇ ਹੁੰਨੇ ਆ ਵੀ ਇਹ ਸ਼ਿਕਾਇਤ ਮਿਲ ਗਈ ਦੁਬਾਰਾ ਆਪਣੇ ਚੈਨਲ ਤੇ, ਉਹ ਸੱਜਣ ਦੀ ਵੀਡੀਓ ਮਿਲਦੀ ਵੀ ਨਹੀਂ। ਤੇ ਬਾਕੀ ਜੇ ਗੱਲ ਕਰ ਲਾਂ, ਅੱਜ ਕਹਿੰਦੇ ਮੰਡੀ ਵੀ ਲੱਗੀ ਹੋਈ ਆ ਖੰਨੇ। ਅੱਜ ਖੰਨੇ ਮੰਡੀ ਲੱਗੀ ਆ ਤੇ ਇੱਕ ਮੰਡੀ ਅੱਜ ਲੱਗੀ ਹੋਈ ਆ ਸੱਜਣੋ ਤੁੰਗਾਹੇੜੀ। ਤੁੰਗਾਹੇੜੀ ਜਿਹੜੀ ਮੰਡੀ ਲੱਗੀ ਆ ਨਾ, ਉਹ ਲੱਗੀ ਆ ਬਾਈ ਜਰਸੀਆਂ ਦੀ। 14 ਨਗ ਨੇ ਅੱਜ ਬਾਈ ਕੋਲੇ ਜਰਸੀਆਂ ਦੇ। ਇੱਕ ਹੈਗੀ ਆ ਵੱਡੇ ਕੱਦ ਵਾਲੀ HF ਸੱਜਣੋ। ਤੇ ਇਹਨਾਂ 14 ਚ ਜੇ ਮੈਂ ਗੱਲ ਕਰ ਲਾਂ ਨਾ, ਤੋਕੜ ਗੱਬਣ ਤੋਂ ਲਾ ਕੇ, ਪਹਿਲਣ ਤੋਂ ਲਾ ਕੇ, ਜਰਸੀ ਚ ਯਾਰ ਜਿੰਨੇ ਕ ਬ੍ਰਾਂਡ ਪੈਂਦੇ ਨੇ, ਅੱਜ ਇੱਥੇ ਤੁਹਾਨੂੰ ਸਾਰੇ ਬ੍ਰਾਂਡ ਮਿਲਣਗੇ। ਤੇ ਕੱਲੀ ਕੱਲੀ ਦਿਖਾਊਂਗਾ ਤੋਰ ਕੇ। ਵੀਡੀਓ ਸੱਜਣੋ ਲੰਬੀ ਥੋੜੀ ਜਿਹੀ ਜ਼ਰੂਰ ਹੋ ਜੂਗੀ, ਪਰ ਦੇਖਿਓ ਐਂਡ ਤੱਕ, ਕਿਉਂਕਿ ਐਂਡ ਤੱਕ ਕਾਹਤੋਂ ਦੇਖਣ ਨੂੰ ਕਹਿਣਾ, ਐਂਡ ਤੱਕ ਹੀ ਅੱਗ ਨਿਕਲੂਗੀ। ਇੱਕ ਤੋਂ ਇੱਕ, ਇੱਕ ਤੋਂ ਇੱਕ ਚੰਗੀ ਮਿਲੂ। ਤੁਹਾਡਾ ਜੀ ਕਰੂਗਾ ਯਾਰ ਵੀ ਆ ਵੀ ਲੈ ਲਈਏ, ਆ ਵੀ ਲੈ ਲਈਏ, ਆ ਵੀ ਲੈ ਲਈਏ। ਦਿਖਾਵਾਂਗੇ ਸਾਰੀਆਂ ਟੌਪ ਦੀਆਂ ਤੇ ਦਿਖਾਵਾਂਗੇ ਵੀ ਤੋਰ ਕੇ, ਤੇ ਰੇਟ ਵੀ ਵੀਡੀਓ 'ਚ ਕਰਾਵਾਂਗੇ। ਜਿਹੜੇ ਰੇਟ ਅੱਜ ਵੀਡੀਓ 'ਚ ਤੁਹਾਨੂੰ ਦੇਖਣ ਨੂੰ ਮਿਲਣਗੇ, ਹੈਰਾਨ ਕਰਨ ਵਾਲੇ ਰੇਟ ਹੀ ਕਰਾਵਾਂਗੇ ਅੱਜ। ਲੈ ਆਜੋ, ਲਾਡੀ ਨਾਲ ਕਰਾ ਦਈਏ ਮੁਲਾਕਾਤ। ਆਇਆ ਲਾਡੀ ਸਿੰਘ ਫਿਰ। ਹੋਰ ਕਿਵੇਂ ਆ?
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਨਾਂ ਤਾਂ ਹੁਣ ਸਾਰੇ ਜਾਣਨ ਲੱਗ ਗਏ ਦੱਸਣ ਦੀ ਲੋੜ ਨਹੀਂ, ਪਿੰਡ ਵੀ ਤਕਰੀਬਨ ਸਾਰੇ ਸੱਜਣ ਜਾਣਦੇ ਨੇ, ਚਿਹਰਾ ਲੱਗ ਗਏ ਪਛਾਣਨ।
ਹਾਂਜੀ ਬਾਈ। ਸਹੀ ਗੱਲ ਆ ਬਾਈ, ਹੁਣ ਤਾਂ ਫੋਟੋ ਦੇਖ ਕੇ ਫੋਨ ਲਾ ਲੈਂਦੇ ਨੇ।
ਹਾਂ, ਲਾ ਲਾਂਦੇ ਨੇ।
ਹਾਂ ਜੀ ਹਾਂ, ਵਾ ਕਿਰਪਾ ਬਾਈ ਤੇਰੀ।
ਤਿੰਨ ਗਾਵਾਂ ਤੋਂ ਸ਼ੁਰੂ ਕਰਿਆ ਨਾ, ਆਪਣੀ ਕਿਰਪਾ ਲਗਾ ਦੀ ਆ, ਆਪਾਂ ਨਹੀਂ ਕਿਸੇ ਤੇ ਕਿਰਪਾ ਕਰ ਸਕਦੇ, ਇਹ ਤਾਂ ਬਾਬਾ ਨਾਨਕ ਹੀ ਕਰਦਾ।
ਹਾਂ,
ਤਿੰਨ ਗਾਵਾਂ ਤੋਂ ਸ਼ੁਰੂ ਕਰਕੇ ਅੱਜ ਆਪਣੇ ਕੋਲੇ 16 ਨਗ ਖੜੇ ਨੇ ਘਰੇ, 15-16 ਨਗ ਖੜੇ ਨੇ।
ਖੜੇ ਨੇ ਬਾਈ ਹਾਜ਼ਰ ਨੇ।
ਇਹ ਤੋਂ ਬਾਅਦ ਮੇਰਾ ਖਿਆਲ ਆ ਗਿਣਤੀ ਵਧੂਗੀ, ਹਨਾ?
ਇਹ ਵੀ ਬਾਈ ਤਾਂ ਇਕੱਠੇ ਕਰੇ ਨੇ, ਦੱਸਿਆ ਨਹੀਂ ਹੈਗਾ ਲੋਕਾਂ ਨੂੰ ਵੀ ਗਾਈਆਂ ਆਈਆਂ ਹੋਈਆਂ ਨੇ, ਵੀਡੀਓ ਬਣਾਉਣ ਕਰਕੇ ਆਪਾਂ।
ਅੱਛਾ, ਠੀਕ ਆ ਗੱਲ ਆ, ਠੀਕ ਆ ਗੱਲ ਆ।
ਹਾਂਜੀ,
ਉਹ ਹਾਜ਼ਰੀ ਇਹਦੇ ਤੇ ਵੀ ਸੋਸ਼ਲ ਮੀਡੀਆ ਤੇ ਲੋਕ ਥੋੜੀ ਜਿਹੀ ਮੰਗਦੇ ਨੇ।
ਮੰਗਦੇ ਨੇ ਜੀ। ਹਾਂ, ਇਧਰੋਂ ਹੀ ਕਰ ਲੈਂਦੇ ਆ ਬਾਈ।
ਲੈ ਦੱਸ ਦੇ ਹੁਣ ਸਟਾਰਟ ਕਿਹੜੇ ਪਾਸਿਓਂ ਕਰੀਏ? ਇਧਰੋਂ ਹੀ ਕਰ ਲਾਣੇ ਆ।
ਹਾਂ,
ਲੈ ਇੱਕ ਨੰਬਰ ਵਾਲੀ ਗਾਂ ਖੋਲੋ, ਕਰੋ ਸਟਾਰਟ ਇਹਦੇ ਤੋਂ। ਲੈ ਸੱਜਣਾ, ਇਹ ਤੇ ਮਾਰਦੇ ਇੱਕ ਨੰਬਰ ਵਾਲੀ ਤੇ ਕੈਮਰਾ, ਤੇ ਪਹਿਲੀ ਇਹ ਵੱਛੀ ਤੋਰਾਂਗੇ ਤੇ ਪਹਿਲੀ ਇਹ ਜਾਂਦੀ ਆ ਬਾਈ ਬੰਬ ਕੱਢਦੀ। ਉਹੀ ਗੱਲ ਆ, ਥਣ ਥੁਣੇ ਨੂੰ ਮਈਆਂ ਵਾਲਾ ਲੱਗਿਆ। ਤੇ ਲੇਵੇ ਲੂਵੇ ਦੀ ਗੱਲ ਕਰ ਲਈਏ ਤੇ ਉੱਤੇ ਬਾਡੀ ਬੂਡੀ ਦੀ ਗੱਲ ਕਰ ਲਈਏ। ਜਿਵੇਂ ਤੁਹਾਨੂੰ ਮੈਂ ਯਾਰ ਸਟਾਰਟਿੰਗ 'ਚ ਹੀ ਦੱਸਿਆ ਵੀ ਸਾਰੇ ਬ੍ਰਾਂਡ ਦਿਖਾਊਂਗਾ ਅੱਜ ਤੁਹਾਨੂੰ ਮੈਂ, ਤੋਕੜ ਗੱਬਣ, ਤਾਜੀ ਸੂਣ ਵਾਲੀ, ਕੱਚੀ, ਹਰੇਕ ਸੱਜਣ ਦੀ ਯਾਰ ਅੱਜ ਮੰਗ ਉਰੋਂ ਪੂਰੀ ਹੋਊਗੀ ਵੀ ਜਿਸ ਟਾਈਪ ਦੀ ਵੀ ਗਾਂ ਉਹਨੂੰ ਚਾਹੀਦੀ ਆ ਨਾ, ਉਸੇ ਟਾਈਪ ਦੀ ਜਰਸੀ ਇੱਥੇ ਬਾਈ ਕੋਲੇ ਅੱਜ ਤੁਹਾਨੂੰ ਮਿਲੂਗੀ। ਇਹ ਹੈਗੀ ਆ ਬਾਈ ਵਧੀਆ ਖੁੱਲੇ ਲੇਵੇ ਦੀ। ਸੂਆ ਕਿਹੜਾ ਇਹਦਾ?
ਇਹ ਪਹਿਲੇ ਸੂਏ ਹੀ ਸੂਈ ਆ ਬੱਸੀ ਮਗਰ ਆ ਵੀਰ।
ਅੱਛਾ, ਪਹਿਲੇ ਸੂਏ।
ਹਾਂਜੀ,
ਪਹਿਲੇ ਸੂਏ ਦੇ ਹਿਸਾਬ ਨਾਲ ਲੇਵਾ ਲੂਵਾ ਚੰਗਾ ਇਹਦਾ, ਹਨਾ?
ਚੰਗਾ ਬਾਈ ਹੈਗਾ ਦੁੱਧ ਇਹਦੇ ਥੱਲੇ ਘੱਟੋ ਘੱਟ 15 ਕਿਲੋ ਹੋਣਾ ਇਸ ਟਾਈਮ।
15 ਕਿਲੋ ਦੁੱਧ ਵਾਲਾ। ਤੂੰ 2 ਨੰਬਰ ਵਾਲੀ ਵੀ ਤੋਰ ਲਾ ਹੁਣ, ਇਹਦਾ 1 ਨੰਬਰ ਵਾਲੀ ਦਾ ਰੇਟ ਦੱਸ ਦੇ ਲਾਡੀ।
ਇਹਦਾ ਬਾਈ ਮੁੱਲ ਹੈਗਾ
ਖਿੱਚਵੇਂ ਰੇਟ ਹੀ ਦੱਸੀ ਜਾਈ, ਟਾਈਮ ਘੱਟ ਆ, ਮੈਨੂੰ ਘਟਾਉਣਾ ਨਾ ਪਵੇ।
ਬਾਏ 45 ਦੀ ਦੇ ਦਾਂਗੇ। ਹਾਂ, ਦੇ ਦਾਂਗੇ, ਕਰਾਂਗੇ ਬਾਈ, ਕਰਾਂਗੇ।
45 ਦੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ। ਲੈ ਤਰਸਾ 2 ਨੰਬਰ ਵਾਲੀ ਵੀ ਦਿਖਾ ਦੇ ਬੱਚੀ ਸੱਜਣੋ, ਇਹ ਵੀ ਟੌਪ ਕਲਾਸ ਆ। ਇਹ ਆ ਗਈ ਥੋੜੀ ਜੀ ਡੱਬੇ ਕਲਰ ਚ ਆ ਗਈ ਹਨਾ,
ਇਹ ਐਰ ਸ਼ਹਿਰ ਚ ਆ ਗਈ ਜਰਸੀ ਜੀ।
ਜਰਸੀ ਐਰ ਸ਼ਹਿਰ ਚ ਆ ਗਈ।
ਹਾਂਜੀ, ਇਹਦਾ ਬਾਈ ਲੱਗਦੀ ਤਾਂ ਪਲੂਣੀ ਆ ਇਹ ਬੱਚੀ।
ਇਹਦਾ ਸੂਆ ਕਿਹੜਾ? ਅੱਛਾ
ਹਾਂਜੀ, ਇਹ ਵੀ ਤੜਕੇ ਹੀ ਆਈ ਆ।
ਅੱਛਾ, ਤੜਕੀ ਆਈ ਆ।
ਆ ਮਾਲ ਸਾਰਾ ਸਵੇਰੇ ਹੀ ਆਇਆ ਜੀ।
ਆ ਜਾਨ ਜੂਨ ਸੱਜਣੋ ਇਹ ਚ ਵੀ ਚੰਗੀ ਆ ਪੂਰੀ। ਇਹ ਹੈਗੀ ਆ ਬਾਈ ਪੂਰੀਆਂ ਟੌਪ ਕੁਆਲਿਟੀ ਦੀਆਂ ਜਰਸੀ। ਇਹ ਕਾਹ ਦਿਨ ਕੱਢਦੀ ਆ ਸੂਣ ਚ?
ਇਹ ਸੂਈ ਹੋਈ ਆ ਬਾਈ।
ਸੂਈ ਹੋਈ ਆ।
ਹਾਂ, ਬੱਚਾ ਮਗਰਾ।
ਅੱਛਾ, ਬੱਚਾ ਇਹਦੇ ਮਗਰ ਆ। ਕਿੰਨੇ ਦਿਨਾਂ ਦੀ ਸੂਈ ਆ?
ਹਾਂ ਜੀ ਹਾਂ, ਇਹਨੂੰ ਬਾਈ ਤੀਜਾ ਦਿਨ ਆ ਸੂਈ ਨੂੰ।
ਬੋਲੀ ਕਿੰਨੀ ਆ ਹੁਣ?
ਬੋਲੀ ਬਾਈ ਇਹ ਆਪਣੇ ਕੋਲ ਸਵੇਰੇ ਆਈ ਆ, ਮਾਲਕ ਤਾਂ 13 ਕਹਿੰਦੇ ਸੀ, ਆਪਾਂ ਜਾਣੀ 10-11 ਕਿਲੋ ਕਹਾਂਗੇ।
ਅੱਛਾ ਅੱਛਾ, 10-11 ਕਿਲੋ ਤਾਂ ਰੈਡੀ ਆ, 10-11 ਕਿਲੋ ਤਾਂ ਨਹੀਂ ਘਟਦੀ।
ਹਾਂ, ਆਪਾਂ ਕਹਾਂਗੇ ਬਾਈ, ਹਾਂ। ਨਹੀਂ ਨਹੀਂ ਬਾਈ।
ਲੈ ਹੁਣ ਮਾਰਦੇ ਤਰਸ 3 ਨੰਬਰ ਵਾਲੀ ਦਾ ਕੈਮਰਾ ਸੱਜਣੋ, ਨੰਬਰ ਤੁਸੀਂ ਗਿਣੀ ਜਾਇਓ, ਮਾਲ ਆ ਜਾਦੇ ਬਾਈ ਤੋਂ ਨੰਬਰ ਵਾਰੀ ਫੋਨ ਤੇ ਗੱਲ ਕਰ ਲਿਓ।
2 ਨੰਬਰ ਵਾਲੀ ਦਾ 42,000 ਆ ਮੁੱਲ ਜੀ।
2 ਨੰਬਰ ਵਾਲੀ ਦਾ 42 ਆ, ਜਿਹੜੀ ਡੱਬਾਂ ਵਾਲੀ ਬੰਨੀ ਆ, ਇਹ ਆ ਗਈ 3 ਨੰਬਰ ਤੇ। ਇਹਦਾ ਕਿਹੜਾ ਸੂਆ?
ਹਾਂਜੀ, ਇਹਨੂੰ ਬਾਈ 24 ਤਰੀਕ ਨੂੰ 8ਵਾਂ ਮਹੀਨਾ ਲੱਗ ਜਾਣਾ ਵਾ।
ਅੱਛਾ
ਦੁੱਧ ਇਹਦੇ ਥੱਲੇ ਇਸ ਟਾਈਮ 7 ਕਿਲੋ ਆ।
ਅੱਛਾ, ਇਸ ਟਾਈਮ ਵੀ 7 ਕਿਲੋ ਦੁੱਧ ਰੈਡੀ ਆ।
ਹਾਂਜੀ, 7 ਕਿਲੋ ਆ। ਤਾਜੀ ਬੈੜ ਮੇਰੀ ਵੇਚੀ ਹੋਈ ਸੀ, ਮਾਲਕਾਂ ਦੇ ਘਰੋਂ ਲਿਆਂਦੀ ਆ ਜੀ ਆਪਾਂ।
ਅੱਛਾ, ਲੈ ਇਹਦੀ ਤਰਸ ਉੱਤੇ ਤੋਂ ਬਾਡੀ ਬੂਟੀ ਦਿਖਾ ਦੇ, ਉਹ ਜਾਨ ਜੂਨ ਦਿਖਾ ਦੇ ਗਾਂ ਚ ਪੂਰੀ ਚੰਗੀ ਜਾਨ ਦੀ ਮਾਲਕ ਹੈ। ਤੇ 8ਵਾਂ ਮਹੀਨਾ ਲੱਗ ਚੱਲਿਆ, ਦੁੱਧ ਹਜੇ ਵੀ ਦੇਈ ਜਾਂਦੀ ਆ।
24 ਨੂੰ 8ਵਾਂ ਲੱਗਣਾ ਜੀ।
ਅੱਛਾ, 24 ਨੂੰ 8ਵਾਂ ਲੱਗਣਾ, ਡਰਾਈ ਮਸਾ ਮਸਾ ਕਰਨੀ ਪਊ।
ਕਰਨੀ ਪਊ ਬਾਈ, ਇਹ ਤਾਂ ਮੈਨੂੰ ਐ ਲੱਗਦਾ ਮੇਰੇ ਕੋਲ ਆ ਕੇ ਕਿਲੋ ਵੱਧ ਹੀ ਗਈ।
ਅੱਛਾ, ਇਹਦਾ ਰੇਟ
ਹਾਂ ਜੀ ਹਾਂ। ਇਹਦਾ ਬਾਈ ਮੁੱਲ ਹੈਗਾ 43,000, ਲੈਣ ਦੇਣਾ 42 ਦੀ ਦੇ ਦਾਂਗੇ ਜਮਾ।
ਇਹ ਲੈਣ ਦੇਣ ਵਾਲੇ ਰੇਟ ਕਰੀ ਜਮਾ। ਅੱਛਾ, ਲੈ ਸੱਜਣੋ ਇਹ ਮਿਲੂਗੀ 42 ਦੀ।
ਹਾਂਜੀ,
ਹੁਣ ਲਿਆ 4 ਨੰਬਰ ਵਾਲੀ ਬੱਚੀ, ਇਹਦੀ ਕੀ ਗੱਲਬਾਤ ਹੈ, ਇਹਦਾ ਕਿਹੜਾ ਸੂਆ?
ਇਹ ਬਾਈ ਤੀਜੇ ਸੂਏ ਸੂੰਦੀ ਆ।
ਇਹ ਕਿੰਨੇ ਦਿਨ ਕੱਢਦੀ ਆ?
ਇਹ ਬਾਈ ਲਊਗੀ 10-12 ਦਿਨ।
ਅੱਛਾ, ਇਹ 10-12 ਦਿਨਾਂ ਦੀ ਕੱਚੀ ਆ,
ਹਾਂਜੀ, ਦੁੱਧ ਦਾ ਰਿਕਾਰਡ ਇਹਦਾ ਜਾਣੀ 14-15 ਕਿਲੋ ਹੈਗਾ ਜੀ।
14-15 ਕਿਲੋ ਹੈਗਾ ਦੂਜੇ ਸੂਏ ਦਾ।
ਹਾਂਜੀ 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 ਹਾਂਜੀ।
ਨਾ ਬੱਚੀਆਂ ਸੱਜਣੋ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਸਾਰੀ ਚੰਗੀਆਂ ਨੇ ਯਾਰ, ਜਾਤ ਕੁਆਲਿਟੀ ਦੀਆਂ, ਤੇ ਬਾਕੀ ਲੱਭ ਕੇ ਬੜੀਆਂ ਲੈ ਆ ਇੰਨੀਆਂ। ਹੁਣ ਰੁੱਤ ਤਾਂ ਥੋੜੀ ਜਿਹੀ ਕਰੜੀ ਹੋ ਰਹੀ ਆ।
ਕਰਡੀ ਬਾਈ ਆਏ ਆ, 2-4 ਦਿਨ ਲੱਗਦਾ ਜ਼ਰੂਰ ਗਏ, ਤਾਈਓ ਆਪਣੇ ਚੈਨਲ ਤੇ ਵੀਡੀਓ ਨਹੀਂ ਆਈ ਹੈਗੀ।
ਅੱਛਾ, ਠੀਕ ਆ ਗੱਲ।
ਹਾਂਜੀ, ਇਕੱਠੀਆਂ ਕਰੀਆਂ ਫਿਰ ਵੀਡੀਓ ਬਣਾਉਣ ਕਰਕੇ।
ਇਹਦਾ ਰੇਟ ਕਿੰਨੇ ਦਾ ਲੈਣ ਦੇਣ ਵਾਲਾ?
ਇਹਦਾ ਬਾਈ ਮੁੱਲ ਤਾਂ ਹੈਗਾ 38,000।
ਅੱਛਾ,
ਹਾਂ, ਦੇ ਦਾਂਗੇ ਆਪਾਂ ਇਹ 36,000 ਦੀ।
ਮੁੱਲ 38 ਆ, ਦੇ ਦਾਂਗੇ 36,000 ਦੀ।
36 ਦੀ ਜਮਾ ਲਾਸਟ ਹੀ ਆ ਬਾਈ, ਆਪਾਂ ਇਹ ਚੋਂ ਸ਼ੋਰ ਹੀ ਕਰਾਂਗੇ।
ਇਹ ਆ ਗਈ 4 ਨੰਬਰ ਤੇ ਹੈ। ਅੱਛਾ, ਲੈ ਇਹ 4 ਨੰਬਰ ਵਾਲੀ ਆ ਗਈ।
ਸ਼ੀਰ ਠੰਡੀ ਪੂਰੀ ਆ।
ਤੇ ਹੁਣ ਇੱਧਰਲੇ ਬੰਨਿਓ ਕਰ ਲੈ ਸ਼ੁਰੂ ਇੱਥੋਂ। HF ਵੀ ਦਿਖਾਊਂਗਾ ਤੁਹਾਨੂੰ ਮੈਂ, ਉਹ ਐਂਡ ਤੇ ਦਿਖਾਊਂਗਾ। ਹੁਣ ਤਾਂ ਇੱਧਰ ਲਿਆ ਕੈਮਰਾ ਆ ਵੀ ਤੋੜ ਦੋ ਜੀ ਖੋਲ ਕੇ। ਇਹਦੀ ਕੀ ਗੱਲਬਾਤ ਹੈ, ਇਹਦਾ ਕਿਹੜਾ ਸੂਆ?
ਇਹ ਬਾਈ ਦੂਜੇ ਸੂਏ ਸੂੰਦੀ ਆ ਬੱਚੇ।
ਇਹ ਕਾਹ ਇੱਕ ਦਿਨ ਕੱਢਦੀ ਆ?
ਇਹ ਬਾਈ ਮਾਲਕਾਂ ਨੇ 15 ਦਿਨ ਕਿਹਾ ਵਾ, ਚੱਲ ਬਾਹਲਾ ਨਹੀਂ 20 ਦਿਨ ਲੈ ਜੂਗੀ।
ਅੱਛਾ, ਵੀ 15 ਦਿਨ ਕੱਢ ਦੂ ਹਜੇ।
ਹਾਂਜੀ, ਕੱਢੂਗੀ ਬਾਈ ਆਰਾਮ ਨਾਲ, ਬਣੂਗੀ ਹਲੇ ਤਾਂ।
ਤੇ ਜਾਤ ਜੂਤ ਚੰਗੀ ਆ, ਥੋੜੀ ਜੀ ਘੱਟ ਸਾਂਭ ਚੋਂ ਆਈ ਹੋਈ ਆ ਹਨਾ।
ਸ਼ਾਮ ਚ ਘੱਟ ਆਈ ਹੋਈ ਆ। ਹਾਂਜੀ
ਤੇ ਜਾਤ ਕੁਆਲਿਟੀ ਸੱਜਣੋ ਇਹਦੀ ਵੀ ਚੰਗੀ ਆ। ਇਹ ਆ ਗਈ 5ਵੇਂ ਨੰਬਰ ਤੇ। ਇਹਦਾ ਰੇਟ ਕੀ ਆ?
ਬਾਈ, ਇਹਦਾ ਮੁੱਲ ਤਾਂ ਜਮਾ ਹੁਣ ਲੈਣ ਦੇਣ ਵਾਲੀਆਂ ਗੱਲਾਂ ਹੀ ਨੇ, ਆਪਾਂ ਜਮਾ ਇੱਕੋ ਹੀ ਗੱਲ ਆ, 32,000 ਦੀ ਦੇ ਦਾਂਗੇ।
ਲੈਣ ਦੇਣ ਵਾਲੀ ਗੱਲ ਹੀ ਕਰਦੇ। ਇਹ 32 ਦੇ ਦਾਂਗੇ, ਛੋਟ ਛੱਪਾ ਇਹਦੇ ਚੋਂ ਹੋ ਜਾਊਗਾ ਸੱਜਣੋ, ਇਹੀ ਜੀ ਗੱਲ ਨਹੀਂ।
32।
ਲੈ ਹੁਣ ਆ ਜਾ ਬਾਈ 6 ਨੰਬਰ ਵਾਲੀ ਤੇ, ਖੋਲ ਲਾ ਚੋਬਰਾ ਇਹ ਵੀ।
ਇਹ ਆ ਗਈ ਸੱਜਣੋ, ਵੱਡੇ ਕੱਦ ਕਾਠ ਚ, ਪਹਿਲਣ ਦੇ ਹਿਸਾਬ ਨਾਲ ਲਾ ਲਿਓ, ਇਹਦਾ ਕੱਦ ਹੈਗਾ ਪੂਰਾ ਡਬਲ।
ਇਹ ਪਲੂਣ ਬੱਚੀ ਆ ਬਾਈ।
ਇਹਨੂੰ ਕਾਹ ਦਿਨ ਕੱਢਦੀ ਆ ਸੂਣ ਚ ਇਹ?
ਇਹ ਬਾਈ ਹੁਣ ਤਾਂ ਹਾਜ਼ਰੀ ਆ ਵਾਲ, 2-4 ਦਿਨ ਲੈ ਜੂਗੀ ਹੱਲੇ।
ਅੱਛਾ, 2-4 ਦਿਨ ਕੱਢ ਦੂ।
ਹਾਂਜੀ ਹਾਂ, ਲੈ ਜੂਗੀ, ਹਾਂਜੀ।
ਇਹਦਾ ਕੱਦ ਕਾਠ ਚੰਗਾ, ਇਹ ਲੇਟ ਲੂਟ ਹੋਈ ਲੱਗਦੀ ਆ ਗੱਭਣ ਮੈਨੂੰ।
ਇਹ ਹਾਂ ਬਾਈ, ਬੱਚੀ ਵੀ ਪਹਿਲੇ ਸੂਏ ਹੀ ਆ ਇਹ।
ਅੱਛਾ, ਇਹਦਾ ਇਹ ਦੁੱਧ ਕਿੰਨਾ ਕੁ ਪਾ ਦੂਗੀ?
ਹਾਂਜੀ, ਕੱਦ ਕੁੱਦ ਚੰਗਾ। ਦੁੱਧ ਬਾਈ ਹੁਣ ਇਹਦਾ ਪਹਿਲੇ ਸੂਏ, ਆਪਾਂ ਇਹਦੀ ਗਾਰੰਟੀ ਨਹੀਂ ਲੈ ਸਕਦੇ।
ਉਹ ਤਜਰਬਾ
ਲੇਵੇ ਦੇ ਹਿਸਾਬ ਨਾਲ ਵੀ ਸਾਨੂੰ ਲੱਗਦਾ ਵੀ 13 ਕਿਲੋ ਤਾਂ ਬੱਚੀ ਚਬਾਊ।
ਜ਼ਿਆਦਾ ਹੁੰਦੀ ਆ।
ਹਾਂ ਹਾਂ ਬਾਈ ਹਾਂ, ਇੰਨਾ ਕੁ ਤਾਂ ਚਬਾਊ।
ਇਹਦਾ ਰੇਟ, ਇਹਦਾ ਫਿਕਸ ਰੇਟ?
ਇਹਦਾ ਬਾਈ ਫਿਕਸ ਰੇਟ ਜਮਾ 38,000 ਆ।
ਅੱਛਾ, ਇਹ 6 ਨੰਬਰ ਤੇ ਆ ਗਈ ਹਨਾ।
ਹਾਂਜੀ ਹਾਂ।
ਲੈ ਹੁਣ ਖੋਲ ਲਓ ਜੀ 7ਵੇਂ ਨੰਬਰ ਵਾਲੀ। ਇਹ ਚ ਵੀ ਯਾਰ ਚੰਗੀ ਕੁਆਲਿਟੀ ਆ, ਨਸਲ ਇਹਨਾਂ 'ਚ ਚੰਗੀ ਆ। ਜਿੰਨੀਆਂ ਤੁਹਾਨੂੰ ਜਰਸੀ 'ਚ ਦਿਖਾਉਂਗਾ ਨਾ, ਜਰਸੀ ਓਰੀਜਨਲ 'ਚ ਹੀ ਦਿਖਾਉਂਗਾ ਮੈਂ, ਇਹਨਾਂ 'ਚ ਤੁਹਾਨੂੰ ਕੋਈ ਮਿਕਸ ਨਹੀਂ ਮਿਲੂਗੀ। ਇਹਦਾ ਸੂਆ ਕਿਹੜਾ?
ਇਹਦਾ ਬਾਈ ਸੂਆ ਲੱਗਦਾ ਤਾਂ ਤੀਜਾ ਹੂੰ, ਹੈਗੀ ਦੂਜੇ ਆ।
ਅੱਛਾ,
ਹਾਂ, ਬਾਕੀ ਅੱਜ ਆਈਆਂ ਹੰਬੀਆਂ ਹਾਰੀਆਂ ਹੋਈਆਂ ਨੇ, ਗੱਡੀ 'ਚ ਸਫ਼ਰ ਬਹੁਤ ਆ।
ਇਹਦਾ ਦੂਜਾ ਸੂਆ। ਊਂ ਥਣ ਥੁਣ ਇਹਨੂੰ ਮੈਸਾਂ ਵਾਲਾ ਲੱਗਿਆ ਹਨਾ, ਥਣ ਥੁਣ ਇਹਨੂੰ ਚੰਗੀ ਕੁਆਲਿਟੀ ਦਾ।
ਹਾਂਜੀ, ਥਣ ਪੂਰਾ ਵਧੀਆ ਲੱਗਿਆ ਜੀ, ਬਣੂਗੀ ਬੱਚੀ।
ਇਹ ਕਿੰਨੇ ਦਿਨ ਕੱਢਦੀ ਆ?
ਇਹ ਵੀ ਬਾਈ ਕੱਢੂਗੀ 10-15 ਦਿਨ ਤਾਂ ਕੱਢ ਜੂਗੀ, ਕੱਢ ਜੂਗੀ।
ਅੱਛਾ, 10-12 ਦਿਨ ਕੱਢ ਜੂਗੀ। ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਇਹ ਚਵਾ ਜੂਗੀ 13-14 ਕਿਲੋ ਆਰਾਮ ਨਾਲ ਬਾਈ, ਘੱਟ ਤੋਂ ਘੱਟ ਦੱਸਿਆ ਆਪਾਂ, ਆਰਾਮ ਨਾਲ, ਆਰਾਮ ਨਾਲ ਚਵਾ ਜੂ ਬਾਈ।
ਹਾਂ, ਥਣ ਥੁਣ ਦੇ ਹਿਸਾਬ ਨਾਲ ਹਨਾ। ਅੱਛਾ, 13-14 ਕਿਲੋ ਇਹ ਚਵਾ ਦੂ। ਇਹਦਾ ਰੇਟ?
ਇਹਦਾ ਰੇਟ ਵੀ ਹੈਗਾ ਜਮਾ ਇੱਕੋ ਹੀ ਗੱਲ ਆ, 36,000।
7 ਨੰਬਰ ਵਾਲੀ ਦਾ ਰੇਟ ਹੈਗਾ ਸੱਜਣੋ 36,000।
ਲੈ ਆ ਝੋਲ ਝਾਲ ਸਾਰੀ ਆ ਭਰਨ ਵਾਲੇ ਬਾਈ।
ਨਾ ਇਹਦਾ ਯਾਰ ਇਹ ਚੰਗੀ ਬਣੂਗੀ ਬੱਚੀ, ਤੇ ਇਹਦਾ ਥਣ ਥੁਣ ਵੀ ਚੰਗਾ ਲੱਗਿਆ ਤੇ ਲੇਵਾ ਲੂਆ ਵੀ ਚੰਗਾ ਬਣਾਊਗੀ।
ਹਾਂਜੀ ਹਾਂ ਹਾਂਜੀ।
ਤੇ ਹੁਣ ਆਹ ਬੱਚੀ ਤੋਰ ਦੇ ਸੱਜਣਾ, ਇਹ ਆ ਗਈ 8ਵੇਂ ਨੰਬਰ ਵਾਲੀ।
ਇਹ ਬਾਈ ਤੋਕੜ ਗੱਭਣ ਆ।
ਅੱਛਾ, ਇਹ ਤੋਕੜ ਗੱਭਣਾ,
ਇਹ ਤੋਕੜ ਗੱਭਣ ਆਪਾਂ ਚੈੱਕ ਕਰਾਈ ਆ, 3 ਪੂਰੇ ਹੋ ਗਏ, ਚੌਥਾ ਮਹੀਨਾ ਲੱਗਿਆ ਹੋਇਆ ਜੀ।
ਇਹ ਚੌਥਾ ਮਹੀਨਾ ਇਹਨੂੰ ਲੱਗ ਗਿਆ। 3 ਮਹੀਨਿਆਂ ਦੀ ਗੱਭਣ ਥੱਲੇ ਦੁੱਧ ਕਿੰਨਾ?
ਦੁੱਧ ਬਾਈ ਇਹਦੇ ਥੱਲੇ ਹੈਗਾ ਇਸ ਟਾਈਮ 7 ਕਹਿੰਦੇ ਸੀ ਮਾਲਕ, ਤੇ ਆਪਾਂ 6 ਕਹਿ ਕੇ ਦੇਵਾਂਗੇ, ਦੁੱਧ ਵਧੂਗੀ।
ਅੱਛਾ,
ਉਧਰ ਸੇਵਾ ਸੂਵਾ ਨਹੀਂ ਹੁੰਦੀ ਹੈਗੀ ਇੱਧਰੋਂ ਆਉਂਦੀਆਂ ਬਾਈ।
ਸੂਆ ਕਿਹੜਾ ਹੋਊਗਾ ਇਹਦਾ?
ਸੂਆ ਇਹਦਾ ਤੀਜਾ ਬਾਈ।
ਇਹਦਾ ਰੇਟ?
ਬਾਈ ਇਹਦਾ ਰੇਟ ਜਮਾਂ ਜਾਇਜ਼ 27,000
ਮਾਨ ਤਾਨ ਹੋ ਜੂ।
ਕਰਾਂਗੇ ਬਾਈ ਜ਼ਰੂਰ ਮਾਨ ਤਾਨ ਤਾਂ।
ਲੈ ਹੁਣ ਤੋਰ ਦੋ ਜੀ 9ਵੇਂ ਨੰਬਰ ਵਾਲੀ ਬੱਚੀ। ਲੈ ਤਰਸ ਸਿੰਘ ਇਹ ਤੇ ਮਾਰ ਦੇ ਕੈਮਰਾ।
ਵੀਰ ਮਣੇ ਇੱਕ ਬੇਨਤੀ ਆ, ਜਿਹਦੇ ਜਿਹੜੀ ਵੈੜੀ ਫਿੱਟ ਆ ਉਹਦਾ ਸਕਰੀਨਸ਼ਾਟ ਲੈ ਕੇ ਭੇਜ ਦਿਓ, ਇੰਨੇ ਡੰਗਰਾਂ ਦਾ ਪਤਾ ਨਹੀਂ ਲੱਗਣਾ।
ਠੀਕ ਆ ਗੱਲ।
ਹਾਂਜੀ,
ਲੈ ਸੱਜਣੋ ਸਕਰੀਨਸ਼ਾਟ ਬਾਈ ਨੂੰ ਭੇਜੀ ਜਾਇਓ, ਤਾਂ ਹੀ ਮੈਂ ਨਾ ਤੁਹਾਨੂੰ ਨੰਬਰਵਾਰ ਦੱਸਦਾ, ਕਿਉਂਕਿ ਉਲਝੀ ਜਾਣਾ ਕੇਸ।
ਇਹ ਵੀ ਤੋਕੜ ਗੱਭਣ,
ਇਹ ਕਿਹੜਾ ਸੂਆ ਸੂਈ ਆ?
ਇਹ ਪਲੂਣੀ ਆ ਬਾਈ।
ਗੱਭਣ ਕਿੰਨੇ ਚਿਰ ਦੀ ਆ?
ਇਹ ਗੱਭਣ ਬਾਈ 2 ਮਹੀਨਿਆਂ ਦੇ ਨੇੜ ਆ, ਚੈੱਕ ਕਰਾਈ ਹੋਈ ਆ, ਠੰਡਾ ਟੀਕਾ ਲਵਾਇਆ ਹੋਇਆ।
ਚੈੱਕ ਪਾਸ। ਅੱਛਾ, ਤੇ ਬਾਕੀ ਯਾਰ ਜਿਹਨੇ ਗੱਬਣਾ ਤੋਕੜਾਂ ਜਿਹੜੀਆਂ ਬਾਈ ਦੇਊਗਾ ਆਪਦੀ ਜ਼ਿੰਮੇਵਾਰੀ ਤੇ ਚੈੱਕ ਕਰਾ ਕੇ ਲਿਜਾ ਵੀ ਸਕਦਾ।
ਹਾਂਜੀ, ਜਦੀ ਆਜੂ ਬਾਈ ਡਾਕਟਰ ਆਪਣੇ, ਜਿਹਨੇ ਵੀਰ ਨੇ ਚੈੱਕ ਕਰਾਉਣੀ ਆ ਕਰਾ ਸਕਦਾ।
ਠੀਕ ਆ ਗੱਲ। ਉਹ ਤਰਸ ਇਹਦੀ ਫੇਸ ਕੁਆਲਿਟੀ ਦਿਖਾ ਦੇ ਇੱਕ ਵਾਰੀ। ਇਹਦੇ ਜਿਹੇ ਇੱਕ ਮਿੰਟ ਕਰ ਹੀ ਦੇ ਖਰਾਬ। ਬੱਚੀ ਇਹ ਚੰਗੀ ਆ, ਚੰਗੀਆਂ ਸਾਰੀਆਂ ਨੇ, ਕਿਉਂਕਿ ਸਮੇਂ ਦੀ ਥੋੜੀ ਜਿਹੀ ਘਾਟ ਜ਼ਰੂਰ ਆ, ਜਾਨਵਰ ਜ਼ਿਆਦੇ ਨੇ, ਪਰ ਹੈਗੇ ਯਾਰ ਸਾਰੇ ਟੌਪ ਕੁਆਲਿਟੀ ਦੇ ਨੇ, ਕੋਈ ਜਾਨਵਰ ਮਾੜਾ ਨਹੀਂ ਇਹਨਾਂ ਚੋਂ। ਇਹ ਕਿੰਨੇ ਹੀ ਦੇ ਦਾਂਗੇ?
ਇਹ ਦੇ ਦਾਂਗੇ 25 ਦੀ ਬਾਈ।
ਅੱਛਾ, ਇਹ ਆ ਗਈ 9ਵੇਂ ਨੰਬਰ ਤੇ। ਹੁਣ ਖੋਲ ਲੈ 10ਵੇਂ ਨੰਬਰ ਵਾਲੀ। ਇੱਧਰ ਫਰਕ ਲੱਗਦਾ ਮੈਨੂੰ ਥੋੜਾ, ਇੱਧਰ ਨਗੀਨੇ ਚੰਗੇ ਲੱਗਦੇ ਨੇ ਦੋ ਤਿੰਨ।
ਸਾਰੀਆਂ ਹੀ ਚੰਗੀਆਂ ਬਾਈ।
ਹੈ ਇਹ ਪਹਿਲੇ ਸੂਏ ਵਾਲੇ ਕਿ ਦੂਜੇ ਵਾਲੀ?
ਇਹ ਬਾਈ ਪਹਿਲੇ ਸੂਏ ਆ ਬੱਚੀ।
ਅੱਛਾ, ਇਹ ਕਿੰਨੇ ਕੁ ਦਿਨ ਕੱਢਦੀ ਆ?
ਹਾਂਜੀ, ਇਹ ਵੀ 10-15 ਦਿਨ ਦੀ ਕੱਚੀ ਆ, ਵਧੀਆ ਬਣੂ ਬੱਚੀ,
ਅੱਛਾ, 10-15 ਦਿਨਾਂ ਦਾ ਕੱਚਾ ਮਾਲ ਇਕੱਠਾ ਕਰ ਲੈਂਦਾ ਮਾਲ ਸਾਰਾ ਹੈ।
ਕੱਚੀ ਆ ਬਾਈ, ਤਾਜ਼ੀ ਮਿਲਦੀ ਨਹੀਂ ਹੈਗੀ, ਤਾਜ਼ਾ ਡੰਗਰ ਨਹੀਂ, ਇਹ ਵੀ ਮਿਲਣੋਂ ਹਟ ਜਾਣੀਆਂ ਨੇ, ਮਾਲ ਹੀ ਨਹੀਂ ਮਿਲਦਾ ਬਾਈ।
ਹੋਰ ਮੈਂ ਕਹਿੰਦਾ ਹੋਰ ਛੱਡਾ ਹੀ ਨਹੀਂ ਹੋਣਾ ਹੁਣ ਕਿਸੇ ਨੂੰ, ਹੋਰ ਛੱਡਾ ਹੀ ਨਹੀਂ ਹੋਣਾ ਕਿਸੇ ਵਾਸਤੇ ਹੈ।
ਹੈ ਨਹੀਂ ਬਾਈ, ਮਾਲ ਤਾਂ ਬਥੇਰਾ
ਲੱਗਦਾ ਕੰਮ ਇਹਦਾ ਐ ਲੱਗਦਾ ਜਿਵੇਂ ਕਰ ਲਿਆਂਦਾ ਹੁੰਦਾ ਸਾਰਾ ਹਿਮਾਚਲ ਇਕੱਠਾ।
ਆ, ਲੁੱਟ ਕੇ ਲਿਆਂਦਾ ਜੀ।
ਅੱਛਾ, ਇਹਦਾ ਰੇਟ?
ਹੋਰ ਬਾਈ ਇਹਦਾ ਰੇਟ ਵੀ 33,000 ਆ, ਜਮਾਂ ਜਾਇਜ਼ ਹੀ ਆ ਬਾਈ ਅੱਜ ਦਾ ਰੇਟ।
ਅੱਛਾ 33,000। 10 ਨੰਬਰ ਵਾਲੀ ਹੁਣ ਆ ਗਈ 11 ਨੰਬਰ ਵਾਲੀ।
ਹਾਂ ਹਾਂ, ਇਹ ਬਾਈ ਦੂਜੇ ਸੂੰਦੀ ਆ ਬੱਚੀ।
ਇਹਦਾ ਸੂਆ ਕਿਹੜਾ? ਅੱਛਾ, ਇਹ ਦੂਜੇ ਸੂੰਦੀ ਆ, ਕਿੰਨੇ ਦਿਨ ਕੱਢਦੀ ਆ?
ਹਾਂਜੀ, ਇਹ ਵੀ ਬਾਈ ਲਊਗੀ ਹੱਲੇ ਤਾਂ ਹਵਾਨੇ ਦੇ ਹਿਸਾਬ ਨਾਲ 15 ਕੁ ਦਿਨ ਤਾਂ ਲਊ,
ਅੱਛਾ, ਇਹਨਾਂ ਨੇ ਉਦੋਂ ਸੂਣਾ ਵੀ ਜਦੋਂ ਦੁੱਧ ਦੀ ਐਨ ਪੂਰੀ ਪੂਰੀ ਔੜ ਚੱਲ ਪਈ ਹੈ ਨਾ।
ਐਨ ਲੋੜ ਹੋਵੇ ਪੂਰੀ। ਹਾਂ, ਜਿਹੜੇ ਸੱਜਣ ਨੇ 15-20 ਦਿਨਾਂ ਨੂੰ ਖਰੀਦਣੀ ਆ, ਉਹ ਅੱਜ ਖਰੀਦ ਕੇ ਉਹਨਾਂ ਨੂੰ 10-15 15,000 ਦਾ ਫਾਇਦਾ।
ਤੇ ਇੱਕ ਗੱਲ ਸੱਜਣੋ ਮੈਂ ਤੁਹਾਨੂੰ ਹੋਰ ਵੀ ਆਖੂੰਗਾ, ਕਿਉਂਕਿ ਇਹ ਜਾਨਵਰ ਤੁਸੀਂ ਯਾਰ ਘਰੇ ਲਿਜਾ ਕੇ ਪਾ ਕੇ ਟ੍ਰਾਂਜੈਕਸ਼ਨ ਇਹਨਾਂ ਨੂੰ ਨਾ ਆਪਦੇ ਹੱਥੀਂ ਤਿਆਰ ਕਰ ਸਕਦੇ ਹੋ ਵਧੀਆ ਤਰੀਕੇ ਨਾਲ। ਜਿਵੇਂ ਆਪਾਂ ਕਹਿੰਦੇ ਨੇ ਯਾਰ ਤਾਜ਼ੀ ਲੈ ਲਈ, ਅਗਲੇ ਨੇ ਕੁਝ ਪਾਇਆ ਨਹੀਂ ਹਨਾ, ਵੀ ਇਹਨਾਂ ਨੇ ਕੋਈ ਚੰਗੀ ਪਰਫਾਰਮੈਂਸ ਨਹੀਂ ਕਰੀ, ਉਹ ਤੁਸੀਂ ਆਪਦੇ ਹੱਥਾਂ ਨਾਲ ਲਿਆ ਕੇ ਖੁਰਾਕ ਪਾ ਕੇ ਹੁਣ ਇਹਨਾਂ ਨੂੰ 20 ਤੋਂ 25 ਦਿਨ ਦੀਆਂ ਕੱਚੀਆਂ ਨੇ ਜਿਹੜੀਆਂ ਵਧੀਆ ਤਰੀਕੇ ਨਾਲ ਤਿਆਰ ਕਰ ਸਕਦੇ ਹੋ।
ਲੈ
ਕਿੰਨਾ ਨੰਬਰ ਸੀ ਇਹਦਾ? 12 ਨੰਬਰ। ਇਹਦਾ ਰੇਟ?
ਇਹਦਾ ਰੇਟ ਬਾਈ ਮੁੱਲ ਤਾਂ ਹੈਗਾ ਨਾ 40,000, ਦੁੱਧ ਦਾ ਰਿਕਾਰਡ ਹੈਗਾ ਇਹਦਾ 16 ਕਿਲੋ ਦਾ।
ਅੱਛਾ
ਹਾਂ, ਆਪਾਂ ਜਾਣੀ 14 ਕੁ ਕਿਲੋ ਕਹਾਂਗੇ ਤੇ ਦੇ ਦਾਂਗੇ ਇਹ ਆਪਾਂ 36,000 ਦੀ, 36 ਦੀ ਦੇ ਦਾਂਗੇ।
ਅੱਛਾ, 36,000 ਦੀ ਦੇ ਦਾਂਗੇ।
ਹਾਂਜੀ, ਥਣ ਥੁਣ ਵਧੀਆ ਲੱਗਿਆ ਹੋਇਆ ਜੀ।
ਹੁਣ ਆ ਗਈ 13 ਨੰਬਰ ਵਾਲੀ ਬੱਚੀ, ਇਹ ਵੀ ਖੋਲ ਲਿਆ ਬਾਈ।
ਇਹ ਬਲੂਨ ਬੱਚੀ ਆ ਜੀ, ਦੋ ਦੰਦ।
ਅੱਛਾ, ਇਹ ਦੋ ਦੰਦ ਦਾ ਪਹਿਲਣ ਬੱਚੀ ਆ, ਇਹ ਕਿੰਨੇ ਦਿਨ ਕੱਢਦੀ ਆ?
ਇਹ ਬਾਈ ਲਊਗੀ ਮਹੀਨੇ ਤੋਂ ਉੱਪਰ ਬੱਚੀ, ਇਹ ਜਿਹਨੇ ਤਿਆਰ ਤੁਰ ਕਰਨੀ ਆ।
ਅੱਛਾ, ਤਿਆਰ ਕਰਨ ਵਾਲੇ ਵਾਸਤੇ ਵੀ ਖਾਸ ਆਫਰ ਆ।
ਹਾਂ, ਖਾਸ ਆਫਰ ਹੀ ਆ।
ਹੁਣ ਕਈ ਸੱਜਣ ਹੁੰਦੇ ਨੇ ਯਾਰ ਸ਼ੌਕੀਨ ਵੀ ਆਪਾਂ ਆਪਣੇ ਹੱਥੀਂ ਹਨਾ ਟ੍ਰਾਂਜੈਕਸ਼ਨ ਪਾ ਕੇ ਵਧੀਆ ਖੁਰਾਕ ਪਾ ਕੇ ਤਿਆਰ ਕਰੀਏ।
ਹਾਂ ਜੀ, ਹਾਂ ਹਾਂ ਹਾਂਜੀ
ਇਹ ਸੱਜਣੋ ਵਧੀਆ ਖੁਰਾਕ ਪਾ ਕੇ ਆਪਦੇ ਹੱਥੀਂ ਤਿਆਰ ਕਰਨ ਵਾਲੇ ਨਗੀਨੇ ਵੀ ਅੱਜ ਲੈ ਕੇ ਆਇਆ ਬਾਈ ਤੁਹਾਡੇ ਵਾਸਤੇ। ਇਹਦਾ ਰੇਟ ਬਾਈ?
ਬਾਈ ਇਹਦਾ ਰੇਟ 33,000 ਆ, ਲੈਣ ਦੇਣੀ 33,000।
ਲੈਣ ਦੇਣ 33। ਉਹ ਛੋਟ ਛੂਟ ਤਾਂ ਹੁੰਦੀ ਰਹੂ।
ਛੋੜ ਤਾਂ ਕਰਾਂਗੇ, ਐਂ ਤਾਂ ਚਾਹ ਪਾਣੀ ਵੀ ਪਿਆਉਣੇ ਆ ਦੂਰੋਂ ਆਏ ਬੰਦਿਆਂ ਨੂੰ, ਨੇੜੇ ਤੇੜੇ ਦਿਆਂ ਨੂੰ।
ਅੱਛਾ, ਇਹਦਾ?
ਹਾਂ ਜੀ ਹਾਂ, ਇਹ ਬਲੂਨ ਬੱਚੀ ਆ ਜੀ।
ਅੱਛਾ, ਇਹ ਭਲੂਣ ਬੱਚੀ ਆ, ਇਹ ਲੱਗਦੀ ਯਾਰ ਡਾਬਲਾ ਪੂਰੀ
ਹਾਂਜੀ ਹਾਂ ਬਾਈ, ਇਹ ਸਾਂਭੀ ਹੋਈ ਆ, ਸਾਂਭੀ ਹੋਈ ਆ।
ਹੈ। ਇਹ ਤੇ ਜ਼ੋਰ ਮਾਰਿਆ ਹੋਇਆ ਫਾਰਮਰ ਦਾ ਥੋੜਾ ਜਿਹਾ ਹਨਾ, ਇਹ ਕੰਮ ਵੀ ਥੋੜਾ ਜਿਹਾ ਕੋਸਟਲੀ ਹੋਊ ਮੈਂ ਕਹਿੰਦਾ ਫਿਰ ਹੈ।
ਹਾਂ ਇਹ, ਹਾਂ ਬਾਈ ਇਹ ਨਹੀਂ ਬਾਈ, ਰੇਟ ਤਾਂ ਜਾਇਜ਼ ਹੀ ਆਪਣੇ ਅੱਜ।
ਅੱਛਾ, ਨਹੀਂ ਰੇਟ ਤਾਂ ਅਕਸਰ ਵੀ ਜਾਇਜ਼ ਹੀ ਹੁੰਦੇ ਨੇ।
ਹਾਂ, ਬਾਹ ਡੰਗਰ ਵਿਕਦਾ ਰਹੇ ਬਾਈ, ਆਪਣੇ ਲੋਟ ਹੀ ਆ।
ਇਹ ਵੀ ਪਹਿਲਣ ਸੂਗੀ।
ਹਾਂ, ਇਹ ਪਹਿਲਣ ਸੂ ਬਾਈ, ਵਧੀਆ ਬਣਾਊ ਹਵਾਨਾ ਹਵੂਨਾ।
ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹ ਵੀ ਲਊਗੀ ਬਾਈ, ਮੈਨੂੰ ਲੱਗਦਾ 15-20 ਦਿਨ ਤਾਂ ਲਊ ਆਰਾਮ ਨਾਲ
ਅੱਛਾ, 15 ਤੋਂ 20 ਦਿਨ ਕੱਢ ਦੂ। ਇਹ ਕਿੰਨੇ ਦੀ ਛੱਡ ਦਾਂਗੇ ਆਪਾਂ ਲਾਸਟ ਜਮੀ?
ਕੱਢੂਗੀ ਬਾਈ। ਇਹ ਜਮਾ ਲਾਸਟ ਆਪਾਂ ਛੱਡਾਂਗੇ 35,000 ਦੀ ਬੱਚੀ।
35 ਦੀ।
ਹਾਂਜੀ
ਤੇ ਸੱਜਣੋ ਰੇਟ ਇਹਦਾ ਜਮਾ ਜਾਇਜ਼ ਆ, ਚਾਹੇ ਤੁਸੀਂ ਯਾਰ ਮਾਰਕੀਟ 'ਚ ਕਿਤੇ ਵੀ ਟਰਾਈ ਕਰ ਲਿਓ। ਤੁਸੀਂ ਇਹਦੀ ਹੁਣ ਲੰਬਾਈ ਲੰਬੂਈ ਲਾ ਲਓ, ਇੱਥੇ ਤੋਂ ਇਹ 'ਚ ਜਾਣ ਜੂਣ ਲਾ ਲਓ, ਫੇਸ ਕੁਆਲਿਟੀ ਦੀ ਗੱਲਬਾਤ ਕਰ ਲਓ। ਮੇਰਾ ਖਿਆਲ ਆਹ ਰੇਟ ਦੇ ਵਿੱਚ ਅੱਜ ਦੇ ਟਾਈਮ 'ਚ ਤੁਸੀਂ ਜਾਨਵਰ ਨਹੀਂ ਫੜ ਸਕਦੇ ਕਿਤੋਂ। ਤੇ ਬਾਕੀ ਜਿਹੜੇ ਸੱਜਣ ਨੇੜੇ ਆ ਕੇ ਦੇਖਣਗੇ, ਉਹੀ ਗੱਲ ਮੈਂ ਕਹਿਣਾ ਹੁੰਦਾ ਵੀ ਆਪਣੇ ਕੈਮਰੇ 'ਚ ਤੁਹਾਨੂੰ 19 ਲੱਗ ਸਕਦਾ, ਜਦੋਂ ਨੇੜੇ ਆਉਂਗੇ ਉਦੋਂ ਜਾਨਵਰ 21 ਲੱਗੂਗਾ। ਉਹ ਗੱਲ ਨਹੀਂ ਯਾਰ ਤੁਹਾਨੂੰ ਕਦੇ ਵੀ ਦੇਖਣ ਨੂੰ ਮਿਲੂਗੀ ਵੀ ਆਪਾਂ ਜਾਂ ਫਲੈਟ ਕੈਮਰਾ ਕਰਕੇ ਛੋਟੀਆਂ ਵੱਛੀਆਂ ਨੂੰ ਵੱਡੀਆਂ ਲੱਗਣ ਲਾ ਦਾਂਗੇ, ਜਦੋਂ ਨੇੜੇ ਆਉਂਗੇ ਤੁਸੀਂ ਤੁਹਾਨੂੰ ਲੱਗੇ ਵੀ ਯਾਰ ਇਹ ਤਾਂ ਛੋਟੀ ਜਿਹੀ ਵੱਛੀ ਇਹਨਾਂ ਨੇ ਵੱਡੀ ਦਿਖਾਤੀ। ਇੱਕ ਸੱਜਣ ਨੇ ਇਹ ਹੋ ਵੀ ਗਿਆ ਹਾਦਸਾ, ਪਰ ਮੈਂ ਚੈਨਲ ਵਾਲੇ ਸੱਜਣ ਦਾ ਨਾਂ ਨਹੀਂ ਲੈਂਦਾ, ਜਦੋਂ ਸੁਣੂਗਾ ਸਮਝ ਜ਼ਰੂਰ ਜਾਊਗਾ। ਆਹ ਕਿੱਥੋਂ ਲਿਆਂਦੀ ਆ ਉਹ ਹੈ?
ਇਹ ਬਾਈ ਇਹ 2500 ਦੀ ਦੇ ਦਾਂਗੇ ਬਸ, ਜਿਹਨੇ ਪਾਲਣ ਨੂੰ ਲੈ ਕੇ ਆਣੀ ਦੇ ਦਾਂਗੇ ਬਾਈ।
ਅੱਛਾ, ਆ ਵੀ ਰਹਿੰਦੀ ਦਿੱਕ ਹੈ। ਉਹ ਇਹਦਾ ਜਵਾਕ ਖੇਡ ਖੂਡ ਵੀ ਲੱਗ ਜਾਣਗੇ ਇਹਨਾਂ ਨੇ।
ਆਹ ਪੂਰੀ ਖੇਡਣਗੇ ਤੇ ਬਹਿ ਕੇ ਝੂਟੇ ਦਊ ਵੱਛੀ।
4-5 ਨਾਲ ਫ੍ਰੀ ਦੇ ਦਾਂਗੇ
ਆ ਜਿਹਨੇ 5-6 ਗਾਈਆਂ ਇਕੱਠੀਆਂ ਲੈ ਲਈਆਂ ਉਹਨੂੰ ਫ੍ਰੀ ਦੇ ਦਾਂਗੇ ਹੈ।
ਹੈ। ਆ ਪੰਜ ਨਾਲ, ਪੰਜ ਗਾਵਾਂ ਨਾਲ ਮੈਂ ਆਹ ਤੁਹਾਨੂੰ ਇੱਕ ਫ੍ਰੀ ਵੀ ਦਵਾ ਦੂੰਗਾ, ਜੇ ਨਹੀਂ ਦੇਊਗਾ ਤਾਂ ਮੇਰੀ ਗੱਲ ਕਰਾ ਦਿਓ ਬਾਈ ਨਾਲ।
ਹਾਂ
ਪੰਜਾਂ ਨਾਲ ਆਹ ਇੱਕ ਨਗੀਨਾ ਤੁਹਾਨੂੰ ਮੈਂ ਅੱਜ ਫ੍ਰੀ ਦਵਾ ਦੂੰਗਾ। ਪੰਜਾਂ ਨਾਲ ਇੱਕ ਫ੍ਰੀ ਦਾ ਆਫਰ ਚੱਲ ਰਿਹਾ ਅੱਜ ਉਰੇ। ਲੈ ਹੁਣ ਬਾਈ ਉਹ ਵੱਡੀ ਗਾਂ ਖੋਲ ਲਾ HF, ਉਹਦੀ ਕੀ ਗੱਲਬਾਤ ਆ, ਕਿਹੜਾ ਸੂਆ?
ਬਾਈ ਉਹ ਤੀਜੇ ਸੂਏ ਆ, ਹੋ ਗਏ ਇਹਨੂੰ ਸੂਈ ਨੂੰ 3 3.5 ਮਹੀਨੇ।
ਅੱਛਾ, ਬੱਚਾ ਇਹਦਾ
ਹਾਂਜੀ, ਬੱਚਾ ਨਹੀਂ ਹੈਗਾ ਵੀਰੇ।
ਐਕਸਪਾਇਰ ਆ, ਬਾਹਲੀ ਡਬਲ ਹੈ ਤਾਂ ਜੇ ਮੈਂ ਕਹਿੰਦਾ ਦੂਜੀਆਂ ਜੋੜ ਕੇ ਦੇਖਣ ਲੱਗ ਜਾਈਏ ਚਾਰ ਬਣ ਜਾਣਗੀਆਂ ਇਹਦੀਆਂ ਹਨਾ।
ਹਾਂਜੀ, ਬਣ ਜਾਣਗੀਆਂ ਬਾਈ, ਸਹੀ ਗੱਲ ਆ।
ਆ ਇਹਦੀਆਂ ਚਾਰ ਬਣ ਜਾਣਗੀਆਂ। ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਬਾਈ ਇਹਦੇ ਥੱਲੇ ਹੈਗਾ 15 ਕਿੱਲੋ ਰੈਡੀ ਦਾ ਜਮਾ,
15 ਰੈਡੀ ਦਾ। ਅੱਛਾ, 15 ਕਿਲੋ ਇਹ ਥੱਲੇ ਤਿਆਰ ਆ। ਗੱਬਣ ਗੁੱਬਣ?
ਗੱਭਣ ਨਹੀਂ ਹੈਗੀ ਬਾਈ, ਕਰਾਈ ਨਹੀਂ ਆਪਾਂ।
ਅੱਛਾ, ਗੱਬਣ ਹੈ ਨਹੀਂ ਹਜੇ।
ਹਾਂ,
ਇਹਦਾ ਰੇਟ 15 ਕਿਲੋ ਵਾਲੀ ਦਾ
ਰੇਟ ਬਾਈ ਦੇ ਦਾਂਗੇ ਇਹ ਵੀ 32,000 ਦੀ, 32 ਦੀ ਦੇ ਦਾਂਗੇ।
ਹੈ, ਆਫਰ ਹੀ ਲਾਤੀ ਅੱਜ।
ਲਾਤੀ ਬਾਈ ਲਾਤੀ,
ਲੈ ਸੱਜਣੋ, ਇਹ ਮਿਲੂਗੀ ਤੁਹਾਨੂੰ 32,000 ਦੀ, ਕਪੈਨ ਜਿੱਡੀ HF ਮਿਲੂ ਤੁਹਾਨੂੰ 32,000 ਦੀ। ਆਹ ਰੇਟ ਤੁਹਾਨੂੰ ਪੂਰੇ ਪੰਜਾਬ 'ਚ ਨਹੀਂ ਮਿਲਣਾ ਕਿਤੇ। ਤੇ ਬਾਕੀ ਜਿਹੜਾ ਤੁਹਾਨੂੰ ਮੈਂ ਇੱਕ ਨਗੀਨਾ ਇੱਧਰ ਦਿਖਾਇਆ ਪੰਜਾਂ ਨਾਲ ਇੱਕ ਫ੍ਰੀ, ਉਹ ਮੈਂ ਬਾਈ ਤੋਂ ਤੁਹਾਨੂੰ ਜ਼ਰੂਰ ਦਵਾਉਂਗਾ ਬਾਈ। ਪੰਜਾਂ ਨਾਲ ਇੱਕ ਫ੍ਰੀ ਲਾਡੀ ਦੇ ਦੀ ਜਿਹੜਾ ਸੱਜਣ ਆ ਗਿਆ ਪੰਜ ਲੈਣਾ ਆ ਪੰਜਾਂ ਨਾਲ ਇੱਕ।
ਦੇ ਦਾਂਗੇ ਬਾਈ। ਗੱਲ ਆ ਕੋਈ, ਆਪਣੇ ਦਿਲ ਖੁੱਲੇ ਹੀ ਆ ਫਿਰ ਹੈ
ਓਏ ਇਹ ਤੇ ਫੇਰ ਮਾਰ ਦੇ ਓਏ ਤਰਸ ਕੈਮਰਾ, ਪੰਜਾਂ ਨਾਲ ਇੱਕ ਫ੍ਰੀ ਨਗੀਨਾ। ਨਾਲੇ ਤੁਹਾਡੇ ਜਵਾਕ ਖੇਡ ਲੱਗ ਜਾਣਗੇ ਕੁੱਤਾ ਬਿੱਲੀ ਲਿਆਉਣ ਨਾਲੋਂ, ਇਹ ਦੁੱਧ ਵੀ ਦੇਊਗੀ ਵੱਡੀ ਹੋ ਕੇ ਜਦੋਂ ਰੈਡੀ ਹੋ ਗਈ।
ਬਣੂ ਬਾਈ। ਇਹ ਲੇਵਾ ਥਣ ਥੁਣ ਵਧੀਆ ਹੋਣਾ ਹੀ, ਝੋਲੀ ਜੀ ਪੱਟੀ ਫਿਰਦੀ ਆ।
ਅੱਛਾ,
ਹੋਰ ਇਹਦੇ ਫੀਡ ਫੂਡ ਪਾ ਕੇ ਤਿਆਰ ਕਰਨੀ ਆ ਵੱਛੀ।
ਹਾਂ, ਬਾਕੀ ਚਾਰ ਚੂਰ ਵਾਲੇ ਹਨਾ। ਇੱਕ ਵਾਰੀ ਤਰਸ ਘੁਮਾ ਦੇ ਕੈਮਰਾ ਸਾਲੇ, ਇੱਥੇ ਤੋਂ ਸਾਰੇ ਜਾਨਵਰ ਦਿਖਾ ਦੇ ਜਿੰਨੇ ਖੜੇ ਨੇ।
ਰੇਟ ਬਾਈ ਅੱਜ ਆਪਣੇ ਦੇ ਜਮਾ ਜਾਇਜ਼ ਆ, ਬਸ ਬੇਨਤੀ ਆ ਕਿ ਵੀਰ ਬਾਹਲਾ ਨਾ ਹੁਣ ਘਟਾਇਓ, ਛੋੜ ਛੱਪੇ ਹੀ ਕਰਾਂਗੇ ਆਪਾਂ,
ਲੈ ਛੋਟ ਛੱਪੇ ਵਾਲੇ ਰੇਟ ਨੇ ਸੱਜਣੋ। ਹੁਣ ਜਿਹੜੇ ਦਾ 32 ਕਰਤਾ ਉਹਦਾ ਕਿਤੇ 25 26 27 28 22 ਨੂੰ ਕਰੋ ਤੰਗ, ਉਹ ਕੰਮ ਤਾਂ ਨਾ ਕਰਿਓ, ਕਿਉਂਕਿ ਗਾਵਾਂ ਦੀ ਕੁਆਂਟੀਟੀ ਜ਼ਿਆਦਾ ਦੀ, ਮੈਨੂੰ ਐਸੀ ਵੀਡੀਓ ਲੰਬੀ ਨਾ ਹੋ ਜੇ, ਇਸ ਕਰਕੇ ਮੈਂ ਵੀਡੀਓ ਬਣਾਉਣ ਤੋਂ ਪਹਿਲਾਂ ਹੀ ਬਾਈ ਨੂੰ ਕਹਿਤਾ ਸੀ, ਮੈਂ ਕਿਹਾ ਰੇਟ ਨਾ ਯਾਰ ਬਾਈ ਜਮਾ ਖਿੱਚਵੇਂ ਕਰੀ ਜਾਈ, ਵੀ ਉਹ ਚੋਂ ਬਸ ਇੱਕ ਛੋਟ ਛੋਟ ਰੱਖੀ ਹੈ ਨਾ। ਛੋਟ ਤਾਂ ਹਰੇਕ ਸੌਦੇ 'ਚ ਤੁਹਾਨੂੰ ਪਤਾ ਕਰਨੀ ਵੀ ਪੈਂਦੀ ਆ।
ਉਹ ਤਾਂ ਕਰਾਂਗੇ ਬਾਈ ਜ਼ਰੂਰ।
ਪਹਿਲੇ ਸੂਏ ਤੋਂ ਲਾ ਕੇ ਦੂਜੇ ਤੀਜੇ ਸੂਏ ਤੱਕ ਦੇ ਜਾਨਵਰ ਤੁਹਾਨੂੰ ਬਾਈ ਦੇ ਘਰੋਂ ਮਿਲਣਗੇ, ਤੇ ਕੱਚੀਆਂ ਵੀ ਮਿਲਣਗੀਆਂ, ਸੂਣ ਵਾਲੀਆਂ ਤੋਕੜਾਂ ਗੱਬਣਾ ਵੀ ਮਿਲਣਗੀਆਂ, ਹਰੇਕ ਕੁਆਲਿਟੀ ਮਿਲੂ ਜਿਹੜੀ ਜਿਹੜੀ ਕੁਆਲਿਟੀ ਦੀ ਜਰਸੀ 'ਚ ਅਕਸਰ ਮੰਗ ਰਹਿੰਦੀ ਆ ਬਾਈ।
ਨੰਬਰ ਬੋਲ ਦਿਓ ਆਪਣਾ।
ਨੰਬਰ ਬਾਈ ਆਪਣਾ 98557 ਜੀ 98122।
ਇੱਕ ਵਾਰੀ ਹੋਰ ਬੋਲ ਦਿਓ।
ਦੂਜਾ ਨੰਬਰ ਜੀ 62849 43623।
ਨੰਬਰ ਦੋਨੀ ਕਾਲ ਦੋਨਾਂ ਦੀ ਲੱਗਦੀ ਆ।
ਬਾਈ ਤੀਜਾ ਨੰਬਰ ਵੀ ਦੇਵਾਂਗੇ, ਨਗ ਵੱਧ ਨੇ।
ਅੱਛਾ, ਤਿੰਨੇ ਜਾਣੇ ਫਿਰ ਇਕੱਠੇ ਬਹਿ ਜਾਓ ਮੰਜੀ ਜੋੜ ਕੇ, ਕਿਤੇ ਇੱਕ ਬੰਦਾ ਘਰੇ ਬਹਿ ਜੇ, ਇੱਕ ਬੰਦਾ ਖੇਤ ਵਗ ਜੇ, ਕਿਤੇ ਕਿਤੇ ਤਿੰਨੇ ਬੰਦੇ ਇੱਕ ਗਾਈ ਵੇਚ ਦੋ ਤਿੰਨ ਥਾਵੇਂ।
ਹਾਂ, ਇਕੱਠੇ ਹੀ ਬੈਠਾਂਗੇ ਬਾਈ। ਹਾਂਜੀ ਹਾਂ ਬਾਈ, 12-1 ਵਜੇ ਵੀ ਫੋਨ ਨਾ ਬਾਈ, ਖੇਤ ਵਾਲਾ ਆਪਣਾ ਹੈ ਨਹੀਂ ਕੰਮ। ਨਹੀਂ ਨਹੀਂ ਬਾਈ ਨਹੀਂ। ਇੱਕ ਇਹ ਬੇਨਤੀ ਦੁਬਾਰਾ ਫੇਰ ਆ ਵੀਰੇ ਵੀ ਜਿਹੜੀ ਗਾਂ ਫੈਟਾ ਸਕਰੀਨਸ਼ਾਟ ਲੈ ਕੇ ਭੇਜ ਦਿਓ।
ਅੱਛਾ, ਸਕਰੀਨਸ਼ਾਟ ਸੱਜਣੋਂ ਜ਼ਰੂਰ ਭੇਜ ਦਿਓ, ਕਿਉਂਕਿ ਇਹ ਸਾਰੀਆਂ ਇੱਕੋ ਜਿਹੀ ਲੱਗਦੀਆਂ ਨੇ ਯਾਰ, ਭੁਲੇਖੇ ਵਾਲਾ ਕੰਮ ਜਿਹਾ ਹੋ ਜਾਂਦਾ ਕਿਤੇ।
ਹਾਂ, ਇੱਕੋ ਜਿਹੀਆਂ ਲੱਗਦੀਆਂ ਨੇ।
ਕਈ ਵਾਰੀ ਮਗਰੋਂ ਤੁਸੀਂ ਝਗੜਾ ਕਰੀ ਜਾਓ, ਯਾਰ ਅਸੀਂ ਤਾਂ ਬਾਈ ਉਹ ਲਈ ਸੀ ਇੰਨੇ ਦੀ, ਤਾਂ ਉਹ ਦੇਤੀ ਉਹ ਦੇਤੀ। ਫੇਸ ਕੁਆਲਿਟੀ ਇਹਨਾਂ ਦੀ ਇੱਕੋ ਜਿਹੀ ਆ। ਜਿੱਥੋਂ ਬਾਈ ਵੀਡੀਓ ਦੇ ਵਿੱਚੋਂ ਘੁਮਾ ਕੇ ਮੋੜਦਾ ਨਾ ਗਾਂ, ਉੱਥੇ ਤੋਂ ਸਕਰੀਨਸ਼ਾਟ ਲੈ ਕੇ ਭੇਜ ਦਿਓ, ਉੱਥੇ ਤੋਂ ਪਤਾ ਲੱਗ ਜੂ। ਜੇ ਤੁਸੀਂ ਇਕੱਲੇ ਫੇਸ ਦਾ ਭੇਜੀਂਗੇ ਪਤਾ ਫੇਰ ਵੀ ਨਹੀਂ ਲੱਗਣਾ, ਕਿਉਂਕਿ ਸਾਰੀਆਂ ਦੀ ਲਾਲ ਮੂਰੀਆਂ ਨੇ, ਸਾਰੀਆਂ ਦੀ ਲਾਲ ਪੱਟੇ ਨੇ, ਤਕਰੀਬਨ ਤਕਰੀਬਨ ਇਹ ਨਸਲ ਸਾਰੀ ਇੱਕੋ ਜਿਹੀ ਲੱਗਦੀ ਆ।
ਹਾਂ ਬਾਈ।
ਉਹ ਕੰਮ ਨਾ ਕਰਿਓ ਚੰਗਾ ਫਿਰ, ਤਿੰਨੇ ਤਿੰਨੇ ਇੱਕ ਗਾਂ ਨਾ ਵੇਚਿਓ, ਅੱਡੋ ਅੱਡ ਵੇਚ ਦਿਓ।
ਨਾ ਨਾ ਬਾਈ, ਕੋਈ ਗੱਲ ਨਹੀਂ। ਨਹੀਂ ਨਹੀਂ ਵੀਰੇ, ਲੈ
ਕਈ ਵਾਰੀ ਹੋ ਜਾਂਦੀ ਆ ਗੱਲ।
ਨੰਬਰ ਤੀਜਾ 77196 97601।
ਹਾਂ, ਮੈਂ ਤਾਂ ਨੰਬਰ 1 ਲਵਾ ਕੇ ਖੁਸ਼ ਹੁੰਨਾ ਵੀ ਇੱਕ ਬੰਦਾ ਵੇਚੀ ਜਾਊਗਾ।
ਹਾਂ, ਇੱਕ ਬਾਈ ਪਤਾ ਕੀ, ਫਿਰ ਮੂਹਰੇ ਸੱਜਣ ਵੀਰ ਫੋਨ ਕੱਟਦੇ ਨਹੀਂ ਹੈਗੇ, ਉਹ ਵੇਟਿੰਗ 'ਚ ਹੀ ਆਈ ਜਾਂਦਾ ਰਹਿੰਦਾ ਵਾ, ਗੱਲ ਲੰਬੀ ਚਲੀ ਜਾਂਦੀ ਹੈ।
ਅੱਛਾ,
ਇੱਕ ਗੱਲ ਹੋਰ ਆ, ਆਪਣੇ ਡੰਗਰ ਦੀ ਥਣਾਂ ਦੀ ਗਾਰੰਟੀ ਹੋਊਗੀ।
ਠੀਕ ਹੈ, ਜਿੰਨੇ ਆਪਾਂ ਨੇ ਕੱਚੇ ਵੀ ਦਿਖਾਏ ਨੇ।
ਕੋਈ ਜਿਹੜਾ ਫੋਨ ਤੇ, ਹਾਂ ਕੱਚੇ ਵੀ, ਜਿਹੜਾ ਕੋਈ ਫੋਨ ਤੇ ਵੀ ਮੰਗਾਉਂਦਾ ਘਰ ਤੱਕ ਥਣਾਂ ਦੀ ਗਾਰੰਟੀ ਆ।
ਹਾਂਜੀ, ਲੈ ਵੀਡੀਓ ਦਾ ਇਹ ਟੋਟਾ ਚਾਹੇ ਤੁਸੀਂ ਸੇਵ ਕਰ ਲਿਓ ਬਾਈ। ਕੱਚੇ ਜਾਨਵਰ ਦੀ ਕੀ ਸੂਏ ਸਮਾਰੇ ਦੀ ਵੀ ਗਾਰੰਟੀ ਆ ਬਾਈ ਦੀ, ਥੱਲੇ ਦੀ ਸਾਰੇ ਜਾਨਵਰਾਂ ਦੀ ਗਾਰੰਟੀ ਹੋਊਗੀ।
ਗਾਰੰਟੀ ਬਾਈ, ਗਾਰੰਟੀ।
ਬਾਕੀ ਚਾਲ ਢਾਲ ਤੁਸੀਂ ਯਾਰ ਵੀਡੀਓ 'ਚ ਦੇਖ ਲਓਗੇ। ਇੱਕ ਬਾਈ ਕਹਿੰਦਾ ਯਾਰ ਵੀ ਹੋਰ ਵੀ ਤੰਗੀ ਆ ਜਾਂਦੀ, ਅਗਲਾ ਕਹਿੰਦਾ ਵੀ ਯਾਰ ਪਰਸਨਲ ਕੱਲੀ ਕੱਲੀ ਦੀ ਹੈ ਨਾ ਵੀਡੀਓ, ਵੀ ਉਹ ਸਮੱਸਿਆ ਵੀ ਯਾਰ ਔਖੀ ਹੋ ਜਾਂਦੀ, ਕਿਉਂਕਿ ਬਾਈ ਹੋਰਾਂ ਕੋਲੇ ਫੋਨ ਵੱਜਦੇ ਰਹਿੰਦੇ ਨੇ, ਟਰਨ ਬਾਈ ਟਰਨ ਕਾਲਾਂ ਆਈ ਜਾਂਦੀਆਂ, ਤੇ ਫਿਰ ਕੱਲੀ ਕੱਲੀ ਦੇ ਅੰਦਰੋਂ ਉੱਠ ਕੇ ਆ ਕੇ ਵੀਡੀਓ ਬਣਾ ਕੇ ਭੇਜਣ ਦਾ ਵੀ ਕੰਮ ਥੋੜਾ ਜਿਹਾ ਔਖਾ ਹੋ ਜਾਂਦਾ।
ਹਾਂ ਬਾਈ,
ਉਹ ਤੁਸੀਂ ਵੀਡੀਓ 'ਚੋਂ ਜੱਜਮੈਂਟ ਕਰ ਲਿਓ, ਕਿਉਂਕਿ ਵੀਡੀਓ 'ਚ ਹੀ ਆਪਣਾ ਕੈਮਰਾਮੈਨ ਤਰਸ ਢਿੱਲੋਂ ਛੱਡਦਾ ਨਹੀਂ ਕਸਰ ਕੋਈ, ਵੀਡੀਓ 'ਚ ਹੀ ਚੰਗੀ ਤਰ੍ਹਾਂ ਦਿਖਾ ਦਿੰਦਾ। ਤੇ ਬਾਕੀ ਜਿਹੜੇ 20-30 ਕਿਲੋਮੀਟਰ ਵਾਲੇ ਸੱਜਣ ਨੇ ਯਾਰ, ਉਹ ਚਾਹੇ ਘਰੇ ਆ ਕੇ ਨੇੜੇ ਆ ਕੇ ਦੇਖ ਕੇ ਵੀ ਲੈ ਜਾਣਾ, ਉਹਦੀ ਵੀ ਬਾਈ ਕਹਿੰਦਾ ਕੋਈ ਸਮੱਸਿਆ ਨਹੀਂ।
ਹਾਂ ਬਾਈ ਲੈ ਕੇ ਜਾ ਸਕਦਾ। ਹਾਂਜੀ, ਕੋਈ ਚਾਹੇ ਮੋਟਰਸਾਈਕਲ ਤੇ ਆ ਜਾਣ, ਗੱਡੀਆਂ ਦਾ ਆਪਣੇ ਕੋਲ ਪ੍ਰਬੰਧ ਹੈਗਾ ਜੀ।
ਠੀਕ ਆ ਗੱਲ, ਇੱਥੇ ਤੋਂ ਆਪਾਂ ਟਰਾਂਸਪੋਰਟ ਵੀ ਕਰ ਦਾਂਗੇ।
ਹਾਂਜੀ ਹਾਂ, ਹਾਂਜੀ ਹਾਂਜੀ।
ਤੇ ਬਾਕੀ ਜੇ ਕਿਸੇ ਸੱਜਣ ਨੇ ਇਹਨਾਂ ਚੋਂ ਕੋਈ ਵੀ ਜਾਨਵਰ ਆਨਲਾਈਨ ਮੰਗਾਉਣਾ ਤਾਂ ਉਹ ਵੀ ਬਾਈ ਯਾਰ ਜ਼ਿੰਮੇਵਾਰੀ ਤੇ ਭੇਜ ਦੂਗਾ, ਟਰਾਂਸਪੋਰਟ ਇੱਥੇ ਤੋਂ ਸਾਰੀ ਕਰ ਦਾਂਗੇ।
ਹਾਂ ਬਾਈ, ਆਪਾਂ ਪਰ ਪੈਸੇ ਪਹਿਲਾਂ ਗੂਗਲ ਪੇ ਕਰਾਉਣੇ ਆ।
ਠੀਕ ਆ ਗੱਲ, total payment
ਹਾਂਜੀ, total payment Google Pay, guarantee ਆਪਣੀ ਡੰਗਰ ਚਾਹੇ ਮਾਲਕ ਘਰੇ ਹੋਵੇ ਨਾ ਹੋਵੇ, ਗੱਡੀ ਵਾਲੇ ਘਰੇ ਵੀ ਬੰਨੇ ਆਉਣਗੇ।
ਠੀਕ ਆ ਜੀ।
ਹਾਂਜੀ।
ਵੀ ਜਾਨਵਰ ਤੁਹਾਨੂੰ ਜੈਨੂਅਨ ਮਿਲੂਗਾ, ਕੋਈ ਇਹਦੇ 'ਚ ਫੇਕ ਜਾਣਕਾਰੀ ਵੀ ਨਹੀਂ ਮਿਲੂਗੀ ਤੁਹਾਨੂੰ, ਵੀ ਜਿਵੇਂ ਤੁਹਾਡੇ ਤੋਂ ਗੂਗਲ ਪੇ ਲਵਾ ਕੇ ਹੋਰ ਦੀ ਜਗ੍ਹਾ ਕੋਈ ਹੋਰ ਧੱਕਤੀ। ਇਹ ਵੀ ਇੱਕ ਹੋ ਗਈ ਸੀ ਘਟਨਾ, ਬਾਈ ਦਾ ਫੋਨ ਆਇਆ ਸੀ ਮੇਰੇ ਕੋਲੇ ਚੈਨਲ ਵਾਲੇ ਦਾ, ਚਲੋ ਉਹਦਾ ਵੀ ਕਾਹਨੂੰ ਨਾਂ ਲੈਣਾ।
ਹੂੰ
ਉਹ ਬਜ਼ੁਰਗ ਨੇ ਯਾਰ ਲੋਨ ਲਿਆ 50,000 ਦਾ, ਉਹਨੇ ਬਾਈ ਲੋਨ ਲੈ ਕੇ ਕਿਸੇ ਸੱਜਣ ਦੇ ਚੈਨਲ ਰਾਹੀਂ ਗਾਂ ਲੈ ਲਈ।
ਹਾਂਜੀ ਹਾਂਜੀ।
ਉਹ ਕਹਿੰਦਾ ਜਿਹੜੀ ਵੀਡੀਓ 'ਚ ਦਿਖਾਈ ਨਾ ਉਹ ਨਹੀਂ ਭੇਜੀ, ਹੋਰ ਭੇਜਤੀ।
ਹੂੰ
ਉਹ ਵਿਚਾਰਾ ਹੈਂਡੀਕੈਪਟ ਬੰਦਾ ਸੀ, ਉਹਦੇ ਨਾਲ ਠੱਗੀ ਮਾਰ ਲਈ। ਤੇ ਮੈਂ ਚੈਨਲ ਵਾਲੇ ਸੱਜਣ ਨੂੰ ਵੀ ਲਾਇਆ ਫੋਨ, ਉਹਨੇ ਵੀ ਕੋਈ ਗੱਲ ਲਈ ਤੇ ਲਾਈ ਨਹੀਂ, ਕਹਿੰਦਾ ਯਾਰ ਇਹਦੇ 'ਚ ਮੇਰੀ ਕੋਈ ਜ਼ਿੰਮੇਵਾਰੀ ਨਹੀਂ।
ਬਾਈ ਉਹ ਮੈਨੂੰ ਲੱਗਦਾ ਇੱਧਰ ਰਾੜਾ ਸਾਹਿਬ ਕੰਨੀ ਦੀ ਗੱਲ ਹੋਊ।
ਨਹੀਂ ਚਲੋ, ਉਹ ਤਾਂ ਜਿੱਥੇ ਦੀ ਮਰਜ਼ੀ ਆ, ਦੇਖਣ ਵਾਲੇ ਸਮਝ ਵੀ ਜਾਣਗੇ। ਮੈਨੂੰ ਉਹਨਾਂ ਦੀ ਗੱਲ ਮੈਨੂੰ ਠੀਕ ਆ, ਠੀਕ ਆ।
ਉਹ ਬਾਈ ਨੇ ਮੈਥੋਂ ਗਾਂ ਮੰਗਾਈ ਆ, ਇਹ ਗੱਲ ਮੈਨੂੰ ਦੱਸ ਕੇ। ਹਾਂਜੀ, ਉਹ ਹੈਂਡੀਕੈਪ ਬੰਦਾ। ਹਾਂਜੀ ਹਾਂਜੀ ਹਾਂਜੀ
ਹੈਂਡੀਕੈਪਟ ਬੰਦਾ, ਉਹਨੇ ਵਿਚਾਰੇ ਨੇ 50,000 ਦਾ ਲੋਨ ਲੈ ਕੇ ਯਾਰ 30 32 ਦੀ ਗਾਂ ਲੈਤੀ ਤੀ।
ਹਾਂਜੀ
ਤੇ ਐਵੇਂ ਨਾ ਕਰਿਆ ਕਰੋ ਯਾਰ, ਕਿਸੇ ਇਹ ਹਨਾ ਲਾਚਾਰ ਬੰਦੇ ਨਾਲ ਠੱਗੀ ਮਾਰ ਕੇ ਕਿੱਥੇ ਜਾਓਗੇ? ਅੱਜ ਆਪਾਂ ਮਾਰ ਲਾਂਗੇ ਯਾਰ, ਕੱਲ ਆਪਾਂ ਨੂੰ ਵੀ ਦੇਣੀ ਪਊ।
ਹਾਂਜੀ।
ਵੀ ਇਹੋ ਜਿਹਾ ਕੰਮ ਯਾਰ ਕੋਈ ਚੈਨਲ ਵਾਲਾ ਨਾ ਕਰਿਆ ਕਰੇ। ਜੇ ਉਹ ਚੈਨਲ ਵਾਲੇ ਨੇ ਦੁਬਾਰੇ ਕਰਤਾ, ਫਿਰ ਮੈਨੂੰ ਉਹਦਾ ਨਾਂ ਵੀ ਲੈਣਾ ਪਊਗਾ ਤੇ ਫਿਰ ਮੈਨੂੰ ਉਹ ਵਪਾਰੀ ਸੱਜਣ ਦਾ ਵੀ ਨਾਂ ਲੈਣਾ ਪਊਗਾ। ਫਿਰ ਉਹ ਮੇਰੇ ਤੇ ਥੋੜਾ ਜਿਹਾ ਗੁੱਸਾ ਜਿਹਾ ਮਨਾਊਗਾ ਗੱਲ ਦਾ, ਤੇ ਆਪਾਂ ਨੂੰ ਪਰਵਾਹ ਵੀ ਨਹੀਂ ਹੈਗੀ ਇਹੀ ਜਿਹੀ ਗੱਲ ਦੀ।
ਹੂੰ ਹੂੰ।
ਤੇ ਮੈਂ ਕਹਿ ਵੀ ਦਊਂਗਾ ਜੇ ਉਹਨੇ ਦੁਬਾਰੇ ਇਹ ਕੰਮ ਕਰਤਾ। ਤੇ ਬਾਕੀ ਜਿੰਨੇ ਜਾਨਵਰ ਅੱਜ ਬਾਈ ਦੇ ਦਿਖਾਏ ਨੇ, ਸਾਰੇ ਜੈਨੂਅਨ ਨੇ, ਤੰਦਰੁਸਤ ਜਾਨਵਰ ਨੇ। ਤੁਸੀਂ ਨੇੜੇ ਆ ਕੇ ਤਸੱਲੀ ਕਰਕੇ ਪੂਰੀ ਨਿਰਖ ਪਰਖ ਕਰਕੇ ਬਾਈ ਤੋਂ ਲਿਜਾ ਸਕਦੇ ਹੋ। ਧੰਨਵਾਦ।